ਪੰਜਾਬ ਵਿੱਚ ਜੋਨ ਪੱਧਰੀ ਗਰਮ ਰੁੱਤ ਖੇਡਾਂ ਸ਼ੁਰੂ। ਸਮਾਣਾ ਦੇ ਵੱਖ-ਵੱਖ ਸਕੂਲ ਲੈ ਰਹੇ ਨੇ ਭਾਗ। ਪ੍ਰਿੰਸੀਪਲ ਹਰਜੋਤ ਕੌਰ। ਖੇਡਾਂ ਨਾਲ ਜੋੜ ਕੇ ਹੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ :ਸੁਨੈਨਾ ਮਿੱਤਲ। ਇਨ੍ਹੀਂ ਦਿਨੀਂ ਦੁਨੀਆ Olympics ਖੇਡਾਂ ਵੱਲ ਵਿਸ਼ੇਸ਼ ਆਕਰਸ਼ਿਤ ਹੈ, ਜਿੱਥੇ ਭਾਰਤੀ ਖਿਡਾਰੀ ਵੀ ਇਹਨਾਂ ਖੇਡਾਂ ਵਿੱਚ ਤਮਗੇ ਹਾਸਲ ਕਰ ਦੁਨੀਆ 'ਚ ਆਪਣਾ ਤੇ ਦੇਸ਼ ਦਾ ਨਾਂ ਰੋਸ਼ਨ ਕਰ ਰਹੇ ਹਨ, ਉੱਥੇ ਹੀ ਪੰਜਾਬ ਵਿੱਚ ਜੋਨ ਪੱਧਰੀ ਖੇਡਾਂ ਸਕੂਲੀ ਬੱਚਿਆਂ ਵਿੱਚ ਖੇਡ ਭਾਵਨਾ ਪੈਦਾ ਕਰਨ ਦੇ ਮਨੋਰਥ ਨਾਲ ਕਰਵਾਈਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਸ਼ਹੀਦ ਫਲਾਈਟ ਮੋਹੀਤ ਗਰਗ ਸਕੂਲ ਆਫ ਐਮੀਨੈਂਸ ਵਿੱਚ ਗਰਮ ਰੁੱਤ ਖੇਡਾਂ ਹੋ ਰਹੀਆਂ ਹਨ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚੇ ਭਾਗ ਲੈ ਰਹੇ ਨੇ। ਅੱਜ ਬੱਚਿਆਂ ਵਿੱਚ ਖੇਡ ਪ੍ਰਤੀ ਉਤਸ਼ਾਹ ਨੂੰ ਵਧਾਉਣ ਲਈ ਆਦਮੀ ਪਾਰਟੀ ਤੋਂ ਸੁਨੈਨਾ ਮਿੱਤਲ ਨੇ ਸਕੂਲ ਵਿੱਚ ਸ਼ਿਰਕਤ ਕੀਤੀ ਅਤੇ ਬੱਚਿਆਂ ਨਾਲ ਮੁਲਾਕਾਤ ਕਰ ਉਹਨਾਂ ਦਾ ਹੌਸਲਾ ਵਧਾਇਆ। ਉਹਨਾਂ ਕਿਹਾ ਕਿ ਖੇਡਾਂ ਨਾਲ ਜੁੜੇ ਬੱਚੇ ਨਸ਼ਿਆਂ ਤੋਂ ਦੂਰ ਸਰੀਰ ਦੀ ਸਾਂਭ ਕਰਦੇ ਨੇ, ਜਿਸ ਸਦਕਾ ਉਹ ਉੱਚੀਆਂ ਪਦਵੀਆਂ ਤੇ ਪਹੁੰਚਦੇ ਨੇ ਅਤੇ ਆਪਣਾ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਦੇ ਨੇ। ਇਸ ਮੌਕੇ ਸਕੂਲ ਪ੍ਰਿੰਸੀਪਲ ਹਰਜੋਤ ਕੌਰ ਨੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਇਹਨਾਂ ਖੇਡਾਂ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਕੋਚ ਭੁਪਿੰਦਰ ਸਿੰਘ, ਮਾਸਟਰ ਕ੍ਰਿਸ਼ਨ ਵੋਰਾ, ਭਰਪੂਰ ਸਿੰਘ, ਜੋਨ ਸਕੱਤਰ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਆਪ ਆਗੂ ਸੁਨੈਨਾ ਮਿੱਤਲ ਨਾਲ ਆਮ ਆਦਮੀ ਪਾਰਟੀ ਆਗੂ ਰਵਿੰਦਰ ਸੋਹਲ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਸੁਨੈਨਾ ਮੈਮ, ਅੱਜ ਤੁਸੀਂ ਇਸ ਗੇਮ ਇਵੈਂਟ ਦੇ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਔਰ ਬੱਚਿਆਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਅੱਗੇ ਤੋਂ ਇਹਨਾਂ ਜਿਹੜੀਆਂ ਖੇਡਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ?
ਅਸੀਂ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦੇ ਹਾਂ ਸਕੂਲ ਦੀ ਮੈਨੇਜਮੈਂਟ ਦਾ, ਪ੍ਰਿੰਸੀਪਲ ਮੈਡਮ ਦਾ ਔਰ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਮਤਲਬ ਬੱਚਿਆਂ ਨੂੰ ਦੇਖਦੇ ਹੋਏ ਇੰਨਾ ਵੱਡਾ ਉਪਰਾਲਾ ਕੀਤਾ ਕਿ ਪੰਜਾਬ ਦੀ ਮਹਾਂ ਕਬੱਡੀ, ਜੋ ਕਿ ਇੱਕ ਪੰਜਾਬ ਦੀ ਸ਼ਾਨ ਹੈ, ਇਹ ਖੇਡ ਮਤਲਬ ਉਹਦੇ ਲਈ ਅੱਜ ਦੇਖੋ, ਮੈਂ ਹਮੇਸ਼ਾ ਜ਼ਿਆਦਾਤਰ ਬੇਟੀਆਂ ਨੂੰ ਦੇਖਦੀ ਹੁੰਦੀ ਸੀ, ਪਰ ਇੱਥੇ ਆ ਕੇ ਦੇਖਿਆ ਕਿ ਬੇਟੀਆਂ ਮਤਲਬ ਕਬੱਡੀ ਖੇਡ ਰਹੀਆਂ ਨੇਗੇ ਔਰ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਸਾਡੀਆਂ ਬੱਚੀਆਂ ਮਤਲਬ ਇਸ ਖੇਡ ਵੱਲ ਇੰਨੀਆਂ ਮਤਲਬ ਉਤਸ਼ਾਹਿਤ ਨੇ ਔਰ ਉਹਨਾਂ ਦੇ ਵਿੱਚ ਇੰਨਾ ਹੌਸਲਾ, ਇੰਨਾ ਜੋਸ਼ ਹੈ ਕਿ ਬਹੁਤ ਅੱਛਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਉਹ ਇਹ ਸੋਚ ਰਹੀਆਂ ਨੇਗੀਆਂ। ਔਰ ਮਤਲਬ ਜੋ ਆਪਾਂ ਦੇਖ ਹੀ ਰਹੇ ਹਾਂ ਕਿ ਨਸ਼ਿਆਂ ਵੱਲ ਬੱਚੇ ਵੱਧ ਰਹੇ ਨੇਗੇ, ਉਹ ਕਿਤੇ ਨਾ ਕਿਤੇ ਸਾਡੇ ਬੱਚੇ ਇਸ ਖੇਡਾਂ ਵੱਲ ਜਦੋਂ ਜਾਣਗੇ ਤਾਂ ਸਾਡਾ ਪੰਜਾਬ ਇੱਕ ਖੁਸ਼ਹਾਲ ਪੰਜਾਬ ਬਣੇਗਾ, ਜੋ ਕਿ ਸਾਡਾ ਸੀਐਮ ਸਾਹਿਬ ਦਾ ਮਤਲਬ ਸੁਪਨਾ ਹੈ ਕਿ ਮੈਂ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਸਾਡੇ ਬੱਚਿਆਂ ਦਾ ਸਭ ਤੋਂ ਵੱਧ ਯੋਗਦਾਨ ਰਹੇਗਾ ਜੀ।
ਠੀਕ ਹੈ, ਧੰਨਵਾਦ। ਮੈਡਮ, ਜਿਸ ਤਰ੍ਹਾਂ ਇਹਨਾਂ ਗੇਮਾਂ ਦੇ ਵਿੱਚ ਤੁਹਾਡਾ ਇੱਕ ਵੱਡਾ ਯੋਗਦਾਨ ਹੈ ਇੱਥੇ ਸਕੂਲਾਂ ਵਿੱਚ ਕਰਾਉਣ ਦਾ, ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਬਾਕੀ ਮੁਸ਼ਕਲਾਂ ਨੇ ਤੁਹਾਨੂੰ ਇੱਥੇ ਆਉਂਦੀਆਂ ਨੇ ਕਿ ਜਿਨ੍ਹਾਂ ਨੂੰ ਅਸੀਂ ਸਰਕਾਰ ਤੱਕ ਪਹੁੰਚਾਈਏ, ਉਹ ਵੀ ਜਰਾ ਸਾਨੂੰ ਦੱਸ।
ਹਾਂਜੀ ਸਰ, ਤੁਸੀਂ ਬਹੁਤ ਵਧੀਆ ਮੈਨੂੰ ਮੇਰੇ ਦਿਲ ਦੀ ਉਹ ਕਰ ਲਈ।
ਹਾਂਜੀ।
ਸਰ, ਮੈਂ ਇੱਥੇ ਬਤੌਰ ਪ੍ਰਿੰਸੀਪਲ ਤੇ ਨਾਲ ਹੀ ਮੈਂ ਪ੍ਰੈਜ਼ੀਡੈਂਟ ਆਫ ਸਮਾਣਾ ਜ਼ੋਨ ਕਮੇਟੀ ਦੀ ਉਹ ਪ੍ਰੈਜ਼ੀਡੈਂਟ ਵੀ ਹੈ। ਤੇ ਮੇਰੀ ਵੀ ਸਰ ਬੱਚਿਆਂ ਦੇ ਵਿੱਚ ਜੋਸ਼ ਦੀ ਕਮੀ ਨਹੀਂ ਹੈ, ਬੱਚਿਆਂ 'ਚ ਟੈਲੈਂਟ ਦੀ ਕਮੀ ਨਹੀਂ ਹੈ। ਜਿਹੜੀ ਜੋ ਮੇਰੀ ਮੰਗ ਆ ਸਰ, ਅੱਜ ਦੀ ਡੇਟ ਦੇ ਵਿੱਚ ਇਸ ਸਕੂਲ ਦੇ ਵਿੱਚ ਮੈਨੂੰ ਬਤੌਰ ਪ੍ਰਿੰਸੀਪਲ ਸਵਾ ਸਾਲ ਹੋ ਗਿਆ, ਇੱਕ ਸਰ ਮੇਰੇ ਕੋਲ ਡੀਪੀ ਦੀ ਪੋਸਟ ਖਾਲੀ ਹੈ, ਫਿਜ਼ੀਕਲ ਐਜੂਕੇਸ਼ਨ ਲੈਕਚਰਰ ਦੀ ਪੋਸਟ ਖਾਲੀ ਹੈ। ਮਤਲਬ ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਜੇ ਅਸੀਂ ਅੱਗੇ ਲਿਆਉਣਾ ਚਾਹੁੰਦੇ ਹਾਂ ਤਾਂ ਸਾਡੇ ਕੋਲ ਐਟਲੀਸਟ ਇਹ ਦੋ ਜਿਹੜੀਆਂ ਪੋਸਟਾਂ ਨੇ ਭਰੀਆਂ ਹੋਣ, ਤੇ ਇਸ ਤੋਂ ਇਲਾਵਾ ਸਾਨੂੰ ਸਵੇਰੇ ਸ਼ਾਮ ਬੱਚਿਆਂ ਨੂੰ ਤਿਆਰੀ ਕਰਵਾਉਣ ਲਈ ਸਾਨੂੰ ਐਕਸਟਰਾ ਕੋਚ ਦਿੱਤੇ ਜਾਣ।
ਠੀਕ ਹੈ ਜੀ।
ਤੇ ਉਹਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਕਿਸੇ ਵੀ ਮੁਕਾਮ 'ਤੇ ਪਹੁੰਚ ਸਕਦੇ ਹਾਂ ਤੇ ਪਿੱਛੇ ਨਹੀਂ ਰਹਿ ਸਕਦੇ। ਇਹ ਸਰ ਸਾਡੀ ਸਰਕਾਰੀ ਸਕੂਲਾਂ ਦੀ ਮੇਨ ਡਿਮਾਂਡ ਹੈ, ਮੰਗ ਹੈ ਸਰਕਾਰ ਅੱਗੇ ਸਰ। Thank you sir.
ਠੀਕ, thank you.